वो देखो जल्दी, कितना बड़ा पहाड़ आ गया, देखो ये। अब
वीडियो बना दी, वीडियो बन गई, वीडियो। हाँ।
ਜਿਵੇਂ ਹੀ ਇਹ ਵਾਲੇ ਮਹੀਨੇ ਸ਼ੁਰੂ ਹੁੰਦੇ ਨੇ ਬਰਸਾਤ ਵਾਲੇ, ਤਾਂ ਉਸੇ ਮੌਸਮ ਦੇ ਵਿੱਚ ਲੋਕ ਵੀ ਘੁੰਮਣ ਫਿਰਨ ਨਿਕਲਣ ਜਾਂਦੇ ਨੇ। ਪਰ ਦੱਸ ਦਈਏ ਕਿ ਬਾਰ-ਬਾਰ ਲੋਕਾਂ ਨੂੰ ਅਲਰਟ ਦਿੱਤਾ ਜਾਂਦਾ ਹੈ ਕਿ ਅਜਿਹੇ ਮੌਸਮਾਂ ਦੇ ਵਿੱਚ ਨਾ ਨਿਕਲੋ, ਜਿਸ ਦੇ ਨਾਲ ਤੁਹਾਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਸੋ ਦੱਸ ਦਈਏ ਕਿ ਬੀਤੇ ਦਿਨਾਂ ਤੋਂ ਹੋ ਰਹੀ ਬਰਸਾਤ ਦੇ ਨਾਲ ਜਿੱਥੇ ਉੱਤਰਾਖੰਡ ਦੇ ਵਿੱਚ ਕਾਫੀ ਥਾਵਾਂ ਤੇ ਜੋ ਤਬਾਹੀ ਹੈ ਬੁਰੀ ਤਰ੍ਹਾਂ ਮਚੀ ਹੋਈ ਹੈ, ਕਿਉਂਕਿ ਜੋ ਪਾਣੀ ਦਾ ਫਲੋ ਹੈ ਕਾਫੀ ਜ਼ਿਆਦਾ ਵਧਿਆ ਹੋਇਆ ਹੈ। ਲੱਖਾਂ ਕਰੋੜਾਂ ਦੀਆਂ ਗੱਡੀਆਂ ਜੋ ਪਾਣੀ ਦੇ ਵਿੱਚ ਵਹਿ ਰਹੀਆਂ ਨੇ, ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਥਾਂ ਥਾਂ ਤੇ ਲੈਂਡਸਲਾਈਡ ਹੋ ਰਿਹਾ ਹੈ ਅਤੇ ਕਈ ਖਬਰਾਂ ਜੋ ਹੁਣ ਤੱਕ ਸਾਹਮਣੇ ਵੀ ਆ ਚੁੱਕੀਆਂ ਨੇ ਤੇ ਕਈ ਤਰ੍ਹਾਂ ਦੇ ਲੋਕਾਂ ਨੂੰ ਅਲਰਟ ਦਿੱਤਾ ਜਾ ਰਿਹਾ ਕਿ ਜੇਕਰ ਤੁਸੀਂ ਘੁੰਮਣ ਲਈ ਪਹਾੜਾਂ ਵੱਲ ਦਾ ਰੁਖ ਕਰ ਰਹੇ ਹੋ ਤਾਂ ਠਹਿਰ ਜਾਓ। ਇੱਕ ਜੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਉੱਤਰਾਖੰਡ ਦੇ ਪਿਥੌਰਾਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲੈਂਡਸਲਾਈਡ ਹੋਇਆ ਹੈ। ਲੈਂਡਸਲਾਈਡ ਵੀ ਇੰਨਾ ਜ਼ਿਆਦਾ ਖਤਰਨਾਕ ਹੋਇਆ ਹੈ ਕਿ ਪਹਾੜੀ ਦਾ ਇੱਕ ਹਿੱਸਾ ਟੁੱਟ ਕੇ ਪੂਰੀ ਤਰ੍ਹਾਂ ਨਾਲ ਥੱਲੇ ਗਿਰ ਗਿਆ, ਪਰ ਗਨੀਮਤ ਇਹ ਰਹੀ ਕਿ ਮੌਕੇ ਤੇ ਥੱਲੇ ਕੋਈ ਵੀ ਨਹੀਂ ਸੀ। ਜੇਕਰ ਕੋਈ ਹੁੰਦਾ ਤਾਂ ਉਸ ਦੀ ਜਾਨ ਬਚਣਾ ਤਾਂ ਬਿਲਕੁਲ ਹੀ ਨਾਮੁਮਕਿਨ ਹੋ ਜਾਂਦਾ। ਸੋ ਦੱਸ ਦਈਏ ਕਿ ਪਹਾੜਾਂ ਦੇ ਵਿੱਚ ਇਹ ਚੀਜ਼ਾਂ ਆਮ ਹੁੰਦੀਆਂ ਨੇ, ਲੈਂਡਸਲਾਈਡ ਹੋਣੀ, ਪਰ ਲੋਕਾਂ ਨੂੰ ਚਾਹੀਦਾ ਹੈ ਕਿ ਇਸ ਮੌਸਮ ਦੇ ਵਿੱਚ ਜਦੋਂ ਇਹਨਾਂ ਚੀਜ਼ਾਂ ਦਾ ਕਾਫੀ ਜ਼ਿਆਦਾ ਕਹਿਰ ਹੁੰਦਾ ਹੈ ਤਾਂ ਉਸ ਸਮੇਂ ਪਹਾੜਾਂ ਦੇ ਵਿੱਚ ਨਾ ਜਾਓ, ਅਜਿਹੀਆਂ ਚੀਜ਼ਾਂ ਤੋਂ ਦੂਰ ਰਹੋ ਤਾਂ ਜੋ ਤੁਹਾਡਾ ਪਰਿਵਾਰ ਅਤੇ ਤੁਸੀਂ ਵੀ ਸੁਰੱਖਿਅਤ ਰਹਿ ਸਕੋ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਸਵੀਰਾਂ ਦੇਖ ਕੇ ਤੁਹਾਡਾ ਵੀ ਦਿਲ ਦਹਿਲ ਜਾਏਗਾ ਕਿ ਕਿਸ ਤਰੀਕੇ ਦੇ ਨਾਲ ਪਹਾੜੀ ਦਾ ਇਹ ਇੱਕ ਹਿੱਸਾ ਹੈ ਜੋ ਟੁੱਟ ਕੇ ਥੱਲੇ ਡਿੱਗ ਜਾਂਦਾ ਹੈ। ਉੱਤਰਾਖੰਡ ਦੇ ਪਿਥੌਰਾਗੜ੍ਹ ਤੋਂ ਇਹ ਖਬਰ ਹੈ ਜੋ ਸਾਹਮਣੇ ਆਈ ਹੈ। ਸੋ ਲੋਕਾਂ ਨੂੰ ਬਾਰ-ਬਾਰ ਅਲਰਟ ਦਿੱਤਾ ਜਾ ਰਿਹਾ ਹੈ ਕਿ ਅਜਿਹੇ ਮੌਸਮ ਦੇ ਵਿੱਚ ਬਾਹਰ ਨਾ ਨਿਕਲੋ, ਜਿਸ ਦੇ ਨਾਲ ਤੁਹਾਡਾ ਨੁਕਸਾਨ ਹੋ ਸਕੇ।
वो देखो जल्दी, कितना बड़ा पहाड़ आ गया, देखो ये। अब
वीडियो बना दी, वीडियो बन गई, वीडियो। हाँ।